ਆਇਆ ਦੱਸਿਓ ਜੀ ਮਾੜਾ ਜਿਹਾ।
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਫਤਿਹ। ਵੇਖੋ ਜੀ ਮਹਾਰਾਜ ਆਪਣਾ ਵੇਖੋ ਤੁਹਾਡੇ ਸਾਹਮਣੇ ਜੋ ਹੈਗਾ।
ਵੇਖੋ ਬਾਬਾ ਜੀ ਕੋਲੋਂ ਨਾ ਬੋਲ ਵੀ ਨਹੀਂ ਹੋ ਰਿਹਾ। ਸੋ ਸਾਰੇ ਸੰਗਤ ਨੂੰ ਬੇਨਤੀ ਆ ਵੀ ਜੇ ਆਪ ਜੀ ਸੇਵਾ ਨਹੀਂ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਜੀ, ਇੱਕ ਆਪਾਂ ਪਰਿਵਾਰ ਦੀ ਵੀਡੀਓ ਪਾ ਰਹੇ ਆ ਕਿ ਜਿਨ੍ਹਾਂ ਦੇ ਪਿਛਲੇ ਸਮੇਂ ਮੀਂਹ ਆਣ ਕਰਕੇ ਜਿਹੜੀਆਂ ਛੱਤਾਂ ਸੀਗੀਆਂ, ਉਹ ਸਾਰੀਆਂ ਡਿੱਗ ਚੁੱਕੀਆਂ ਸੀਗੀਆਂ। ਜਿੰਨਾ ਕੁ ਵੀ ਪਰਿਵਾਰ ਕੋਲੋਂ ਸਰਿਆ ਵਾ, ਦਿਹਾੜੀ ਦੱਪਾ ਕਰਕੇ ਆਪਣਾ ਜਿਹੜਾ ਘਰ ਚਲਾਉਂਦੇ ਆ, ਜਿੰਨਾ ਕੁ ਵੀ ਸਰਿਆ ਉਹਨਾਂ ਨੇ ਇੰਨਾ ਕੁ ਜਿਹੜਾ ਕਮਰਾ ਵਾ ਉਹ ਖੜਾ ਕੀਤਾ ਹੋਇਆ ਵਾ। ਦਿੱਕਤ ਕਿੱਥੇ ਆ ਗਈ ਆਪਣੀ? ਸਿਰਫ ਲੈਂਟਰ ਤੇ। ਸੋ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ, ਤੁਸੀਂ ਆਹ ਦੇਖ ਸਕਦੇ ਹੋ ਕਮਰੇ, ਪਹਿਲਾਂ ਤੁਹਾਨੂੰ ਕਮਰੇ ਸਾਰੇ ਤਰੀਕੇ ਨਾਲ ਦਿਖਾ ਦਿੰਨੇ ਆ ਕਿ ਕਿਹੜੇ ਢੰਗ ਦੇ ਨਾਲ ਰਹਿ ਰਹੇ ਆ। ਹਜੇ ਵੀ ਜੇ ਮੀਂਹ ਆ ਜਾਵੇ ਤੇ ਸਾਰੇ ਜਿਹੜੇ ਬਿਸਤਰੇ ਆ ਜਾਂ ਹੋਰ ਸਮਾਨ ਆ, ਸਾਰਾ ਖਰਾਬ ਹੋ ਸਕਦਾ ਵਾ। ਤੇ ਇੱਕ ਭੈਣ ਆ, ਦੋ ਉਹਨਾਂ ਦੇ ਭਚੰਗੀ ਆ ਤੇ ਇੱਕ ਘਰ ਵਾਲਾ, ਇੱਕ ਬਾਪੂ ਜੀ ਆ ਇਹਨਾਂ ਦੇ। ਤੇ ਪਿਛਲੇ ਸਮੇਂ ਜੋ ਇਹਨਾਂ ਦੇ ਘਰ ਵਾਲੀ ਉਹ ਵੀ ਜਿਹੜੇ ਚੜ੍ਹਾਈ ਕਰ ਗਿਆ, ਇਹੀ ਦੁੱਖ ਕਰਕੇ ਕਿ ਪਤਾ ਨਹੀਂ ਬਣ ਸਕੂਗਾ ਕਿ ਨਹੀਂ ਬਣ ਸਕੂਗਾ। ਬਾਕੀ ਬਾਬਾ ਜੀ ਆਪਾਂ ਨੂੰ ਦੋ ਕੁ ਵਚਨ ਦੱਸਦੇ, ਫਿਰ ਆਪਾਂ ਕਰਦੇ ਆ ਜੀ ਵਚਨ। ਬਾਬਾ ਜੀ ਬੋਲਿਓ ਜੀ, ਕਿਵੇਂ ਆਪਣਾ ਸਾਰਾ ਪਹਿਰਾ ਆ, ਦੱਸਿਓ ਜੀ ਮਾੜਾ ਜਿਹਾ।
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਫਤਿਹ। ਵੇਖੋ ਜੀ ਮਹਾਰਾਜ ਆਪਣਾ ਵੇਖੋ ਤੁਹਾਡੇ ਸਾਹਮਣੇ ਜੋ ਹੈਗਾ।
ਵੇਖੋ ਬਾਬਾ ਜੀ ਕੋਲੋਂ ਨਾ ਬੋਲ ਵੀ ਨਹੀਂ ਹੋ ਰਿਹਾ। ਸੋ ਸਾਰੇ ਸੰਗਤ ਨੂੰ ਬੇਨਤੀ ਆ ਵੀ ਜੇ ਆਪ ਜੀ ਸੇਵਾ ਨਹੀਂ ਨਾ ਕਰ ਸਕਦੇ, ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਤੁਹਾਨੂੰ ਰਸੋਈ ਵੀ ਦਿਖਾ ਦਿੰਨੇ ਆ। ਤਰਪਾਲਾਂ ਜਿਹੜੀਆਂ ਪਾ ਪਾ ਕੇ ਜਿਹੜਾ ਗੁਜ਼ਾਰਾ ਵਾ ਉਹ ਕਰਦੇ ਪਏ ਆ। ਬਹੁਤ ਹੀ ਜਿਹੜੇ ਕਹਿ ਦਈਏ ਕਿ ਬੁਰੇ ਹਾਲ ਹੋਏ ਹੋਏ ਆ। ਤੇ ਆਪ ਸਭ ਸਾਰੇ ਵੀਰ ਨਾ ਦੇਖ ਸਕਦੇ ਹੋ ਰਸੋਈ ਦਾ ਵੀ, ਜਿੰਨਾ ਕਿ ਇਹਨਾਂ ਕੋਲ ਪਹਿਰਾ ਸਰਿਆ ਵਾ ਆ, ਲੱਕੜਾਂ ਲੁੱਕੜਾਂ ਜਿਹੀਆਂ ਲਾ ਕੇ ਕੰਧਾਂ ਤੇ ਜਿਹੜਾ ਬਣਾਇਆ ਰਸੋਈ ਦਾ ਵੀ ਤੇ ਇੱਕ ਕਮਰਾ ਜਿਹੜਾ ਬਣਾਇਆ ਇੱਥੇ। ਤੇ ਸੰਗਤ ਨੂੰ ਬੇਨਤੀ ਹੈ ਜੀ, ਆਪਣਾ ਨਾ ਲੈਂਟਰ ਪਾ ਦਈਏ, ਛੱਤ ਜੋਗੇ ਰਹਿਣ ਜੋਗੇ ਹੋ ਜਾਣਗੇ। ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਜੀ, ਆਪਾਂ ਇੰਨਾ ਕੁ ਇਸ ਪਰਿਵਾਰ ਦਾ ਜਿਹੜਾ ਲੈਂਟਰ ਪੈਣ ਜੋਗਾ ਗੁਜ਼ਾਰਾ ਵਾ ਜਿਹੜਾ ਉਹ ਕਰ ਦਈਏ। ਦੋ ਕਮਰੇ ਬਣਾਏ ਆ ਇਹਨਾਂ ਨੇ, ਜਿੰਨਾ ਕੁ ਇਹਨਾਂ ਕੋਲ ਸਰਿਆ ਨਾ, ਇਹਨਾਂ ਨੇ ਓਨਾ ਕੁ ਕੋਸ਼ਿਸ਼ ਕਰਕੇ ਕੰਧਾਂ ਵਾ ਜਿਹੜੀਆਂ ਖੜੀਆਂ ਕਰ ਲਈਆਂ ਹੋਈਆਂ ਵਾ, ਤੇ ਹੋਰ ਇਹਨਾਂ ਕੋਲ ਗੁੰਜਾਇਸ਼ ਹੈ ਨਹੀਂ ਗੀ। ਤਕਰੀਬਨ ਬਾਈ ਕਿੰਨਾ ਕੁ ਖਰਚਾ ਲੱਗ ਜੂ ਲੈਂਟਰ ਤੇ?
ਲੈਂਟਰ ਤੇ ਬਾਬਾ ਜੀ ਲੱਗ ਹੀ ਜਾਣਾ 2-3 ਲੱਖ ਦਾ ਜਿਹੜਾ ਮਤਲਬ।
2-3 ਲੱਖ ਲੱਗ ਜੂ ਜੀ। ਸੋ ਸੰਗਤ ਨੂੰ ਬੇਨਤੀ ਹੈ ਜੀ, ਆਪਾਂ ਨਾ ਲੈਂਟਰ ਪਵਾ ਦਈਏ ਬਸ ਇਹਨਾਂ ਦਾ, ਲੈਂਟਰ ਪਵਾ ਦਈਏ, ਬਾਕੀ ਜਿਹੜਾ ਹੌਲੀ ਹੌਲੀ ਆ ਪਰਿਵਾਰ ਆ ਜਿਹੜਾ ਆਪੇ ਕਰ ਲੂਗਾ। ਸਿਰਫ ਇੱਕ ਛੱਤ ਪਾ ਦਈਏ ਜਿੱਥੇ ਰਹਿਣ ਜੋਗਾ ਜਿਹੜਾ ਇਹਨਾਂ ਦਾ ਗੁਜ਼ਾਰਾ ਹੋ ਜਾਊਗਾ। ਤੇ ਬਾਕੀ ਆ ਸਾਰਾ ਤੁਸੀਂ ਹਾਲਾਤ ਆ ਜਿਹੜੇ ਉਹ ਵੇਖ ਹੀ ਸਕਦੇ ਹੋ, ਜਿੱਦਾਂ ਕਿ ਬੁਰੇ ਹਾਲ ਹੋਏ ਹੋਏ ਆ ਘਰ ਦੇ, ਕਿ ਰਹਿਣਾ ਵੀ ਜਿਹੜਾ ਔਖਾ ਹੋਇਆ ਪਿਆ ਵਾ। ਦੋ ਜਵਾਕ ਆ, ਭੈਣ ਆ, ਫਿਰ ਬਜ਼ੁਰਗ ਜੀ ਆ, ਤੇ ਬਾਥਰੂਮ ਆ ਉਹ ਵੀ ਜਿਹੜਾ ਵਾ ਤੁਸੀਂ ਦੇਖ ਸਕਦੇ ਹੋ।
ਬਾਥਰੂਮ ਦੀ ਦੇਖੋ ਕਿ ਗੇਟ ਵੀ ਨਹੀਂ ਲੱਗਿਆ, ਸਿਰਫ ਉਦਾਂ ਹੀ ਆ ਇਸ਼ਨਾਨ ਕਰਨ ਨੂੰ ਜਿਹੜਾ ਬਣਿਆ ਵਾ। ਸਿਰਫ ਇਹਨੂੰ ਗੇਟ ਲੱਗਿਆ ਮਾੜਾ ਮੋਟਾ ਜਿਹੜਾ ਇਹਨਾਂ ਨੇ ਸਰਦਾ ਸੁਰਦਾ ਜਿਹੜਾ ਇਹ ਬਣਾਇਆ ਵਾ। ਤੇ ਬਾਕੀ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਜੀ, ਆਪਾਂ ਜਿੰਨੀ ਵੀ ਮਦਦ ਕਰ ਸਕਦੇ ਆ, 100, 200, 500 ਇਸ ਪਰਿਵਾਰ ਨੂੰ ਦੇ ਸਕਦੇ। ਇਸ ਨੰਬਰ ਤੇ ਸਿੱਧਾ ਹੀ ਸੰਪਰਕ ਕਰਨਾ ਤੁਸੀਂ। ਬਾਕੀ ਆਪਣੀ ਜਥੇਬੰਦੀ ਦਾ ਸਿੱਖ ਨੌਜਵਾਨ ਸੇਵਾ ਸੋਸਾਇਟੀ ਦਾ ਨੰਬਰ ਹੈ ਜੀ 6283321612। ਇਸ ਨੰਬਰ ਤੇ ਸੰਪਰਕ ਕਰਕੇ ਇਹਨਾਂ ਦੀ ਵਧੇਰੀ ਜਾਣਕਾਰੀ, ਲੋਕੇਸ਼ਨ, ਸਾਰਾ ਕੁਝ ਤੁਸੀਂ ਲੈ ਸਕਦੇ ਹੋ। ਜਿਹੜਾ ਅਕਾਊਂਟ ਨੰਬਰ ਆ ਉਹ ਵੀ ਤੁਸੀਂ ਲੈ ਸਕਦੇ ਹੋ। ਵੈਸੇ ਤਾਂ ਪਰਿਵਾਰ ਦਾ ਨੰਬਰ ਦੇ ਹੀ ਦਿੱਤਾ ਤੁਹਾਨੂੰ, ਸਿੱਧਾ ਸੰਪਰਕ ਕਰੋ ਤੁਸੀਂ, ਸਾਡੇ ਤੱਕ ਨਾ ਕਰੋ। ਪਰਿਵਾਰ ਦਾ ਸਿੱਧਾ ਨੰਬਰ, ਤੁਸੀਂ ਸਿੱਧੇ ਸੰਪਰਕ ਕਰਕੇ ਜਿਹੜਾ ਇਹਨਾਂ ਦਾ ਲੈਂਟਰ ਆ ਉਹ ਪੈਣ ਜੋਗਾ ਕਰ ਦਿਓ ਜੀ। ਇੰਨੀਆਂ ਕੁ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।